ਬਠਿੰਡਾ ਦਾ ਰੁਖ ਕਰ ਲੈਂਦੇ ਹਾਂ, ਜਿੱਥੇ ਕਿਸਾਨਾਂ ਨੇ ਟੋਲ ਪਲਾਜ਼ਾ ਨੂੰ ਤੋੜ ਦਿੱਤਾ। ਕਿਸਾਨਾਂ ਨੇ ਜੇਸੀਬੀ ਲਿਆ ਕੇ ਟੋਲ ਪਲਾਜ਼ਾ ਨੂੰ ਇੱਥੇ ਤੋੜਿਆ। ਤਾਂ ਘੁੰਮਣ ਕਲਾਂ ਨੇੜੇ ਲੰਬੇ ਸਮੇਂ ਤੋਂ ਇਹ ਟੋਲ ਪਲਾਜ਼ਾ ਜੋ ਕਿ ਬੰਦ ਪਿਆ ਸੀ, ਇਸ ਨੂੰ ਕਿਸਾਨਾਂ ਵੱਲੋਂ ਤੋੜ ਦਿੱਤਾ ਗਿਆ। ਤਾਂ ਲਗਾਤਾਰ ਇਹ ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ। ਬੰਦ ਹੋਣ ਕਾਰਨ ਟੋਲ ਪਲਾਜ਼ਾ ਤੇ ਹਾਦਸੇ ਵਾਪਰਦੇ ਸੀ, ਜਿਸ ਕਾਰਨ ਇੱਥੇ ਜੇਸੀਬੀ ਲਿਆ ਕੇ ਕਿਸਾਨਾਂ ਵੱਲੋਂ ਖੁਦ ਹੀ ਇਸ ਟੋਲ ਪਲਾਜ਼ਾ ਤੇ ਜੋ ਕਿ ਪੀਲਾ ਪੰਜਾ ਚਲਾ ਦਿੱਤਾ ਗਿਆ। ਕਿਸਾਨਾਂ ਨੇ ਜੇਸੀਬੀ ਲਿਆ ਕੇ ਟੋਲ ਪਲਾਜ਼ਾ ਨੂੰ ਤੋੜ ਦਿੱਤਾ ਹੈ। ਘੁੰਮਣ ਕਲਾਂ ਨੇੜੇ ਬੰਦ ਪਏ ਟੋਲ ਪਲਾਜ਼ਾ ਨੂੰ ਕਿਸਾਨਾਂ ਨੇ ਤੋੜਿਆ। ਦੱਸਦੇ ਕਿ ਬੰਦ ਹੋਣ ਕਾਰਨ ਟੋਲ ਪਲਾਜ਼ਾ ਤੇ ਇੱਥੇ ਹਾਦਸੇ ਵਾਪਰਦੇ ਸੀ, ਜਿਸ ਤੋਂ ਬਾਅਦ ਕਿਸਾਨਾਂ ਵੱਲੋਂ ਇਸ ਟੋਲ ਪਲਾਜ਼ਾ ਨੂੰ ਤੋੜ ਦਿੱਤਾ ਗਿਆ। ਪਰਚੀ ਕੱਟਣ ਵਾਲੇ ਛੋਟੇ ਚੈਂਬਰਾਂ ਨੂੰ ਤੋੜਿਆ ਗਿਆ। ਟੋਲ ਪਲਾਜ਼ਾ ਤੇ ਰੋਡ ਸਾਫ਼ ਕਰਨ ਦੀ ਕੋਸ਼ਿਸ਼ ਵੀ ਹੁਣ ਲਗਾਤਾਰ ਕੀਤੀ ਜਾ ਰਹੀ ਹੈ।
ਕਿ ਜੀ ਜਿਹੜਾ ਟੋਲ ਪਲਾਜ਼ਾ ਨਿੱਤ ਇੱਥੋਂ ਦੇ ਐਕਸੀਡੈਂਟ, ਚੋਰੀ ਦਾ ਅੱਡਾ, ਨਸ਼ਿਆਂ ਦਾ ਅੱਡਾ, ਗੈਰ ਕਾਨੂੰਨੀ ਢੰਗ ਨਾਲ ਇੱਥੇ ਬਹੁਤ ਕੁਝ ਚੱਲ ਰਿਹਾ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਵੀ ਇਹਨੂੰ ਹਟਾਇਆ ਜਾਵੇ। ਹੁਣ ਵੀ ਅਸੀਂ 19 ਜੁਲਾਈ ਨੂੰ ਡੀਸੀ ਬਠਿੰਡਾ ਨੂੰ ਮੰਗ ਪੱਤਰ ਦੇ ਕੇ ਬੇਨਤੀ ਕੀਤੀ ਸੀ ਕਿ ਜਿਹੜਾ ਟੋਲ ਪਲਾਜ਼ਾ ਇਹਨੂੰ ਹਟਾਇਆ ਜਾਵੇ, ਨਹੀਂ ਕਰ ਅਸੀਂ ਇਕੱਠੇ ਹੋ ਕੇ ਇਹ ਟੋਲ ਪਲਾਜ਼ੇ ਨੂੰ ਆਪ ਹਟਾਵਾਂਗੇ।
ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਬਠਿੰਡਾ ਤੋਂ ਕੁਲਵੀਰ ਵੀਰਾ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਕੁਲਵੀਰ ਜੀ, ਕੀ ਕੁਝ ਪੂਰੀ ਜਾਣਕਾਰੀ ਆ ਰਹੀ ਹੈ? ਕਿਸਾਨਾਂ ਵੱਲੋਂ ਇੱਥੇ ਜੇਸੀਬੀ ਲਿਆ ਕੇ ਇਸ ਟੋਲ ਪਲਾਜ਼ਾ ਨੂੰ ਤੋੜ ਦਿੱਤਾ ਗਿਆ। ਕਦੋਂ ਤੋਂ ਇਹ ਟੋਲ ਪਲਾਜ਼ਾ ਬੰਦ ਪਿਆ ਸੀ? ਕੀ ਕੁਝ ਅਹਿਮ ਅਪਡੇਟ?
ਬਿਲਕੁਲ, ਇਹ ਘੁੰਮਣ ਕਲਾਂ ਪਿੰਡ ਜੋ ਕਿ ਆਪਣਾ ਮੌੜ ਮੰਡੀ ਤੇ ਮਾਨਸਾ ਦੇ ਸੰਨ ਦੇ ਵਿੱਚ ਆਉਂਦਾ। ਇਹ ਬਠਿੰਡਾ ਮਾਨਸਾ ਜੀਟੀ ਰੋਡ ਹੈ, ਜਿਸ ਦੇ ਉੱਪਰ ਇਹ ਟੋਲ ਪਲਾਜ਼ਾ ਜਿਹੜਾ 14-15 ਦੇ ਵਿੱਚ 2014-15 ਦੇ ਵਿੱਚ ਇਹ ਬਣਿਆ ਸੀਗਾ, ਲੇਕਿਨ ਉਸ ਤੋਂ ਬਾਅਦ ਇਹ ਲੋਕਾਂ ਦੇ ਵਿਰੋਧ ਕਾਰਨ ਬੰਦ ਹੋ ਗਿਆ ਸੀਗਾ। ਲੇਕਿਨ ਇਸ ਦੀ ਜਿਹੜੀ ਬਿਲਡਿੰਗ ਹੈ ਇਹ ਉਸੇ ਤਰ੍ਹਾਂ ਹੀ ਖੜੀ ਹੋਈ ਸੀਗੀ, ਤਾਂ ਇਹ ਵਰਤੋਂ ਵਿੱਚ ਨਾ ਆਉਣ ਕਰਕੇ ਤਾਂ ਨਸ਼ੇੜੀਆਂ ਤੇ ਖਾਸ ਕਰਕੇ ਚੋਰਾਂ ਦਾ ਇਹ ਅੱਡਾ ਬਣ ਚੁੱਕਿਆ ਸੀਗਾ, ਤੇ ਜਿਸ ਕਾਰਨ ਐਕਸੀਡੈਂਟ ਵੀ ਇੱਥੇ ਕਾਫੀ ਜ਼ਿਆਦਾ ਹੋਏ। ਤੇ ਕਿਸਾਨ ਯੂਨੀਅਨ ਵੱਲੋਂ ਲੰਬੇ ਸਮੇਂ ਤੋਂ ਜਿਹੜਾ ਡਿਪਟੀ ਕਮਿਸ਼ਨਰ ਬਠਿੰਡਾ ਜਾਂ ਸੜਕ ਵਿਭਾਗ ਨੂੰ ਜਿਹੜਾ ਬਾਰ-ਬਾਰ ਇਸ ਬਾਰੇ ਪੱਤਰ ਦਿੱਤਾ ਗਿਆ ਸੀਗਾ ਕਿ ਇਸ ਨੂੰ ਹਟਾਇਆ ਜਾਵੇ, ਇਹ ਰਸਤੇ ਦੇ ਵਿੱਚ ਰੋੜਾ ਬਣਿਆ ਹੋਇਆ ਹੈ। ਲੇਕਿਨ ਪ੍ਰਸ਼ਾਸਨ ਸਿਰਫ ਆਸ਼ਵਾਸਨ ਹੀ ਦਿੰਦਾ ਰਿਹਾ, ਲੇਕਿਨ ਕਾਰਵਾਈ ਕੋਈ ਨਹੀਂ ਕੀਤੀ ਗਈ। ਤਾਂ ਲੇਕਿਨ ਹੁਣ ਅੱਕੇ ਹੋਏ ਲੋਕਾਂ ਨੇ ਜਿਹੜਾ ਖਾਸ ਕਰਕੇ ਕਿਸਾਨਾਂ ਨੇ ਤਾਂ ਉਸ ਨੂੰ ਕੱਲ ਜੇਸੀਬੀ ਲਿਆ ਕੇ ਤਾਂ ਉਸ ਨੂੰ ਤੋੜ ਦਿੱਤਾ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਪ੍ਰਸ਼ਾਸਨ ਦੀ ਕੰਨ ਤੇ ਜੂੰ ਤੱਕ ਨਹੀਂ ਰਿੰਗੀ ਗਈ। ਤਾਂ ਡੀਸੀ ਨੂੰ ਮਿਲਣਾ ਜਾਂ ਮਤਲਬ ਜਿਹੜੇ ਸਰਕਾਰ ਕਹਿੰਦੀ ਸੀ ਕਿ ਪ੍ਰਸ਼ਾਸਨ ਲੋਕਾਂ ਦੀ ਗੱਲ ਸੁਣੇਗਾ, ਲੇਕਿਨ ਲੋਕਾਂ ਦੀ ਪ੍ਰਸ਼ਾਸਨ ਗੱਲ ਹੀ ਨਹੀਂ ਸੁਣ ਰਿਹਾ ਹੈਗਾ। ਡਿਪਟੀ ਕਮਿਸ਼ਨਰ ਬਠਿੰਡਾ ਨੂੰ ਬਾਰ-ਬਾਰ ਮਿਲਣ ਦੇ ਬਾਵਜੂਦ ਵੀ ਉਹਨਾਂ ਵੱਲੋਂ ਕੋਈ ਜਿਹੜਾ ਉਸ ਦੇ ਉੱਤੇ ਕਾਰਵਾਈ ਨਹੀਂ ਕੀਤੀ ਗਈ। ਅੱਕੇ ਹੋਏ ਲੋਕਾਂ ਨੇ ਜਿਹੜਾ ਟੋਲ ਪਲਾਜ਼ਾ ਉਹ ਉੱਥੋਂ ਤੋੜ ਦਿੱਤਾ, ਜੇਸੀਬੀ ਲਿਆ ਕੇ ਆਪਦੀ ਉਹਨਾਂ ਨੇ ਤਾਂ ਤੋੜ ਦਿੱਤਾ। ਉਹ ਕਹਿੰਦੇ ਕਿ ਅਸੀਂ ਆਪਣੇ ਲੈਵਲ ਦੇ ਉੱਪਰ ਇਹ ਤੋੜਿਆ, ਹੁਣ ਜੋ ਕੁਝ ਕਰਨਾ ਹੈ ਸਰਕਾਰ ਭਾਵੇਂ ਕਰ ਲਵੇ ਸਾਡੇ ਖਿਲਾਫ।
ਜੀ।
ਤਾਂ ਕੁਲਬੀਰ ਜੀ, ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਇਹ ਟੋਲ ਪਲਾਜ਼ਾ ਤੇ ਖੁਦ ਹੀ ਪੀਲਾ ਪੰਜਾ ਚਲਾ ਦਿੱਤਾ ਗਿਆ, ਹਾਲਾਂਕਿ ਲੰਬੇ ਸਮੇਂ ਤੋਂ ਕਿਸਾਨਾਂ ਵੱਲੋਂ ਇਸ ਬਾਬਤ ਜਾਣਕਾਰੀ ਵੀ ਦਿੱਤੀ ਜਾ ਰਹੀ ਸੀ, ਜਾ ਕੇ ਸ਼ਿਕਾਇਤਾਂ ਵੀ ਦਿੱਤੀ ਜਾ ਰਹੀ ਸੀ ਕਿਉਂਕਿ ਇੱਥੇ ਹਾਦਸੇ ਵਾਪਰ ਰਹੇ ਸੀ, ਕਿਉਂ ਨਹੀਂ ਪ੍ਰਸ਼ਾਸਨ ਇਸ ਚੀਜ਼ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ ਸੀ? ਕੀ ਲੱਗਦਾ ਹੈ ਕਿ ਲੋਕਾਂ ਦੀ ਜਾਨ ਦੀ ਕੀਮਤ ਦੀ ਪ੍ਰਸ਼ਾਸਨ ਨੂੰ ਕੋਈ ਪਰਵਾਹ ਨਹੀਂ?
ਬਿਲਕੁਲ, ਦੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਬਾਰ-ਬਾਰ ਜਿਹੜਾ ਮੁੱਖ ਮੰਤਰੀ ਵੱਲੋਂ ਇੱਕ ਗੱਲ ਕਹੀ ਜਾਂਦੀ ਹੈ ਕਿ ਪ੍ਰਸ਼ਾਸਨ ਲੋਕਾਂ ਨੂੰ ਜਵਾਬਦੇਹੀ ਹੈ, ਤਾਂ ਅਸੀਂ ਜਵਾਬਦੇਹੀ ਬਣਾਵਾਂਗੇ ਔਰ ਹਰ ਇੱਕ ਅਧਿਕਾਰੀ ਜਿਹੜਾ ਉਹ ਜਵਾਬਦੇਹੀ ਹੋਊਗਾ। ਲੇਕਿਨ ਨਹੀਂ, ਪਿਛਲੇ ਜਦੋਂ ਦੀ ਇਹ 2-2.5 ਸਾਲਾਂ ਦੀ ਸਰਕਾਰ ਹੈ, ਜਵਾਬਦੇਹੀ ਤਾਂ ਦੂਰ ਦੀ ਗੱਲ ਰਹੇਗੀ, ਪ੍ਰਸ਼ਾਸਨਿਕ ਅਧਿਕਾਰੀ ਲੋਕਾਂ ਨੂੰ ਮਿਲਣਾ ਵੀ ਪਸੰਦ ਨਹੀਂ ਕਰਦੇਗੇ। ਡਿਪਟੀ ਕਮਿਸ਼ਨਰ ਬਠਿੰਡਾ ਨੂੰ ਜੇ ਮਿਲਣਾ ਹੋਵੇ ਤਾਂ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ, ਜਾਂ ਉੱਥੋਂ ਇੰਤਜ਼ਾਰ ਕਰਦੇ ਕਰਦੇ ਲੋਕ ਘਰਾਂ ਨੂੰ ਵਾਪਸ ਚਲੇ ਜਾਂਦੇ ਨੇ, ਨਹੀਂ ਮਿਲਦੇਗੇ। ਲੇਕਿਨ ਇਹ ਕਿਤੇ ਨਾ ਕਿਤੇ ਜਿਹੜਾ ਇਹ ਗੈਪ ਹੈ, ਇਹ ਲੀਡਰਾਂ ਤੇ ਅਧਿਕਾਰੀਆਂ ਦੀ ਆਪਸੀ ਤਾਲਮੇਲ ਕਰਕੇ ਨਹੀਂ ਹੈ, ਤੇ ਜਿਸ ਦਾ ਖਮਿਆਜਾ ਜਿਹੜਾ ਲੋਕਾਂ ਨੂੰ ਭੁਗਤਣਾ ਪੈ ਰਿਹਾ। ਔਰ ਲੰਬੇ ਸਮੇਂ ਤੋਂ ਕਿਸਾਨ ਜਿਹੜੇ ਨੇ ਇਸ ਬਾਰੇ ਬਾਰ-ਬਾਰ ਲਿਖ ਕੇ ਦੇ ਰਹੇ ਨੇ ਕਿ ਇਹ ਸਾਡਾ ਟੋਲ ਪਲਾਜ਼ਾ ਹਟਾਇਆ ਜਾਵੇ, ਲੇਕਿਨ ਕਿਉਂ ਨਹੀਂ ਹਟਾ ਰਹੇ? ਕੀ ਅਧਿਕਾਰੀਆਂ ਦੀ ਮਿਲੀ ਭੁਗਤ ਸੀਗੀ? ਕਿਉਂ ਨਹੀਂ ਉੱਥੇ ਜਿਹੜਾ ਵਿਚਾਲੇ ਜਦੋਂ ਉਹ ਵਰਤੋਂ ਦੇ ਵਿੱਚ ਹੀ ਨਹੀਂ ਆ ਰਿਹਾ ਹੈਗਾ ਤਾਂ ਉਹ ਲੋਕਾਂ ਦੇ ਲਈ ਐਕਸੀਡੈਂਟਾਂ ਦਾ ਘਰ ਬਣਿਆ ਹੋਇਆ ਸੀਗਾ, ਤਾਂ ਕਿਉਂ ਨਹੀਂ ਉਸ ਨੂੰ ਹਟਾਇਆ ਗਿਆ? ਤਾਂ ਇਹ ਇੱਕ ਸਵਾਲੀਆ ਨਿਸ਼ਾਨ ਨੇ। ਲੇਕਿਨ ਇਹ ਪ੍ਰਸ਼ਾਸਨ ਕਿਉਂ ਕੰਮ ਕਰਨੋਂ ਜਿਹੜਾ ਹਟਿਆ ਹੋਇਆ, ਕੀ ਕਾਰਨ ਨੇ? ਇਹ ਜਾਂ ਤਾਂ ਆਪਸ ਵਿੱਚ ਤਾਲਮੇਲ ਦੀ ਘਾਟ ਹੈ ਤੇ ਜਾਂ ਫਿਰ ਜਿਹੜੇ ਅਧਿਕਾਰੀ ਨੇ ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇਗੇ। ਜੀ।
ਤਾਂ ਕੁਲਬੀਰ ਜੀ, ਜਿਸ ਤਰੀਕੇ ਦੇ ਨਾਲ ਇਹ ਹੁਣ ਟੋਲ ਪਲਾਜ਼ਾ ਕਿਸਾਨਾਂ ਵੱਲੋਂ ਤੋੜ ਦਿੱਤਾ ਗਿਆ, ਪ੍ਰਸ਼ਾਸਨਿਕ ਅਧਿਕਾਰੀਆਂ ਕੋਲੋਂ ਇਸ ਬਾਬਤ ਜਾਣਕਾਰੀ ਵੀ ਜ਼ਰੂਰ ਪਹੁੰਚ ਗਈ ਹੋਵੇਗੀ, ਕਿਸਾਨਾਂ ਨੇ ਖੁਦ ਹੀ ਉੱਥੇ ਕਾਰਵਾਈ ਕਰ ਦਿੱਤੀ, ਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ ਜਾਂ ਕੋਈ ਅਧਿਕਾਰਿਕ ਬਿਆਨ ਜਾਰੀ ਕੀਤਾ ਗਿਆ ਕਿ ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ ਸੀ, ਤਾਂ ਜੋ ਕਿਸਾਨਾਂ ਨੇ ਖੁਦ ਹੀ ਇਸ ਚੀਜ਼ ਨੂੰ ਆਪਣੇ ਹੱਥ ਦੇ ਵਿੱਚ ਲੈ ਲਿਆ?
ਹਜੇ ਤੱਕ ਇਸ ਬਾਰੇ ਕਿਸੇ ਵੀ ਅਧਿਕਾਰੀ ਵੱਲੋਂ ਜਿਹੜੀ ਹੈ ਕੋਈ ਵੀ ਸੂਚਨਾ ਨਹੀਂ ਦਿੱਤੀ ਗਈਗੀ ਜਾਂ ਇਸ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਵੇਗੀ, ਜਾਂ ਇਹ ਲੋਕਾਂ ਨੇ ਕਾਨੂੰਨ ਜਿਹੜਾ ਆਪਣੇ ਹੱਥ 'ਚ ਲਿਆ ਤਾਂ ਮਜਬੂਰਨ ਜਿਹੜਾ ਲਿਆ ਗਿਆ, ਕਿਉਂ ਨਹੀਂ ਇਹਨਾਂ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ? ਇਸ ਬਾਰੇ ਕੋਈ ਵੀ ਹਜੇ ਤੱਕ ਨਾ ਸਰਕਾਰ ਵਾਲੇ ਪਾਸਿਓਂ ਤੇ ਨਾ ਹੀ ਕਿਸੇ ਅਧਿਕਾਰੀ ਵੱਲੋਂ ਕੋਈ ਇਸ ਦੇ ਜਿਹੜੀ ਆਪ ਦੀ ਸਫਾਈ ਦਿੱਤੀ ਗਈ ਹੈ। ਤਾਂ ਇਹ ਜ਼ਰੂਰ ਪਤਾ ਜ਼ਰੂਰ ਕਰਾਂਗੇ ਇਸ ਬਾਰੇ ਕਿ ਕੀ ਕਾਰਨ ਸੀਗੇ, ਕਿਉਂ ਨਹੀਂ ਜਿਹੜਾ ਇੰਨਾ ਲੰਬਾ ਸਮਾਂ ਜਿਹੜਾ ਲੱਗਿਆ ਇਸ ਨੂੰ 14-15 ਤੋਂ ਬਾਅਦ, ਯਾਨੀ ਕਿ ਹੁਣ 2024 ਤੱਕ ਜਿਹੜਾ 9 ਸਾਲਾਂ ਦੇ ਵਿੱਚ ਕਿਉਂ ਨਹੀਂ ਇਸ ਦੇ ਉੱਤੇ ਕੋਈ ਜਿਹੜੀ ਹੈ ਕਾਰਵਾਈ ਕੀਤੀ ਗਈ ਸੀ।
ਠੀਕ ਹੈ ਕੁਲਬੀਰ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਲਗਾਤਾਰ ਆਪਣੀ ਨਜ਼ਰ ਇਸ ਖਬਰ ਤੇ ਬਣਾਏ ਰੱਖਿਓ, ਤਾਂ ਜੋ ਪਲ ਪਲ ਦੀ ਅਪਡੇਟ ਤੁਸੀਂ ਸਾਡੇ ਨਾਲ ਸਾਂਝਾ ਕਰਦੇ ਰਹੋ। ਫਿਲਹਾਲ ਲਈ ਵੱਡਾ ਸਵਾਲ ਹੈ ਕਿ ਕਿਸਾਨਾਂ ਵੱਲੋਂ ਇਸ ਬਾਬਤ ਸ਼ਿਕਾਇਤਾਂ ਵੀ ਦਿੱਤੀਆਂ ਗਈਆਂ ਕਿ ਇਹ ਟੋਲ ਪਲਾਜ਼ਾ ਜੋ ਕਈ ਸਮੇਂ ਤੋਂ ਬੰਦ ਪਿਆ ਹੈ, ਹਾਦਸਿਆਂ ਦਾ ਕਾਰਨ ਬਣ ਰਿਹਾ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਸ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ ਜਾਂ ਧਿਆਨ ਕਿਉਂ ਨਹੀਂ ਦਿੱਤਾ ਗਿਆ, ਇਹ ਵੱਡਾ ਸਵਾਲ ਖੜਾ ਹੁੰਦਾ ਹੈ।
ਅਧਿਕਾਰੀ ਨੂੰ।